ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ਼੍ਰੀਮ ਅਵਾ ਪੰਲਾ ਘਰ ਦੂਜਾ ਅਸਤ ਪੁਨੀਆ ਇੱਕੋ ਅੰਕਾਰ ਸਤਗੁਰ ਪ੍ਰਸਾਦ ਘਰ ਸਾਗਰ ਰਤਨੀ ਪਰਭੂਰੇ ਅੰਮ੍ਰਿਤ ਸੰਤ ਜਿਵੇਂ ਸਰਵਰ ਭੈ ਹਸ ਪ੍ਰਾਣ ਪਤ ਪਾਵੇ ਗੁਰ ਸਾਗਰ ਰਤਨੀ ਪਰਭੂਰੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ ਹਰਿ ਜੋਗ ਚੁਗੈ ਪ੍ਰਭ ਭਾਵੈ ਸਰਵ ਨਹੀਂ ਕੀਚੜ ਡੂਕ ਮੈਂ ਉਨਾਂ ਜਾਏ ਰਹਾ ਰਖ ਰਖ ਚਰਨ ਧਰੇ ਵਿਚਾਰੀ ਦੁਗਤਾ ਛੋੜ ਭੈ ਓੰਕਾਰੀ ਮੁਕਤ ਪਹਾਰਥ ਹਰ ਰਸ ਚਾਖੇ ਸਾ ਛੋੜ ਨ ਜਾਏ ਪ੍ਰੇ ਭਗਤ ਕਾ ਸਹਿਜ ਸਮਾਈ ਸਰਵ ਭੈ ਹਸ ਹਰ ਸਮਹਿ ਸਾਗਰ ਅਕਥ ਕਥਾ ਗੁਰ ਬਦਨੀ ਆਦਰ ਸੋਣ ਮੰਡਲ ਇਕ ਜੋਗੀ ਬੈਸੇ ਬਹੁਣ ਜੋਤਹਿ ਲੁਲਾਈ ਸੁਰਨਰ ਨਾਮ ਸਚੇ ਸਰਨਾਈ ਆਨੰਦ ਮੂਲੇ ਅਨਾਥੇ ਦਹਰੀ ਗੁਰਮੁਖ ਭਗਤ ਸਹਿਜ ਵਿਚਾਰੀ ਭਗਤ ਵਚਰ ਭੈ ਕਟਨ ਹਾਰੀ ਜਤਨ ਕਰ ਕਾਲ ਸੰਤਾਏ ਮਰਨ ਲਿਖਾਈ ਮੰਦਲ ਮਹਿ ਆਏ ਜਨ ਅਪਾਰ ਰਤ ਦੁਨਧਾਖੋਵੈ ਆਪਨ ਚੀਨਸ ਭ੍ਰਮ ਭ੍ਰਮ ਰੋਵੈ ਤਤੋ ਵਰਤੋ ਸੰਤੋ ਇਕ ਧੀਰਜ ਧਰਮ ਧਰਨੀ ਤਰ ਟੇਕ ਜਤ ਸਤ ਸੰਜਮ ਰਿਦੈ ਸਮਾਈ ਚੌਥੇ ਪਦ ਕਾ ਜੇ ਮਨ ਪਤੀ ਆਈ ਸਾਚੇ ਨਿਰਮਲ ਮੈ ਨਾ ਲਾਗੈ ਗੁਰ ਕੈ ਸ਼ਬਦ ਭਰਮ ਪਾਉ ਭਾਗੈ ਸੂਰਤ ਨਾਨਕ ਜਾਚੈ ਸਾਚ ਸਰੂਪ ਸਾਚੀ ਨਿਰਮਲ ਮੈਂ ਉਹਨਾਂ ਲਾਗੈ ਗੁਰ ਕਾ ਸ਼ਬਦ ਭਰਮ ਭਉ ਭਾਗੈ ਸੂਰਤ ਮੂਰਤਿ ਆਲਿਆਨੂਪ ਨਾਨਕ ਜਾਚੈ ਸਾਚ ਸਰੂਪ ਸਾ ਵਾਹਿਗੁਰੂ ਜੀ ਕੀ ਫਤਿਹ